ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਆਨਲਾਈਨ ਕੋਰਸ, ਜਿਹੜੀ ਕਿ ਤੁਸੀਂ ਘਰ ਬੈਠੇ ਕਰ ਸਕਦੇ ਹੋ। ਇਹ ਕੋਰਸ ਤੇ ਫਰੈਂਚਾਈਜ਼ੀ ਲੈ ਕੇ ਤੁਸੀਂ ਆਪਣਾ ਬਿਜ਼ਨਸ ਵੀ ਸ਼ੁਰੂ ਕਰ ਸਕਦੇ ਹੋ। ਸੋ ਕੋਰਸਾਂ ਦੀ ਲਿਸਟ ਇਸ ਪ੍ਰਕਾਰ ਆ। ਸਭ ਤੋਂ ਪਹਿਲਾਂ ਕੰਪਿਊਟਰ ਕੋਰਸ, ਜਿਸ ਦੇ ਨਾਲ ਤੁਹਾਨੂੰ ISO certified computercertificate ਦਿੱਤਾ ਜਾਊਗਾ, ਜੋ ਕਿ ਹਰ ਇੱਕ ਸਰਕਾਰੀ ਨੌਕਰੀ 'ਚ ਵੈਲਿਡ ਹੋਊਗਾ। ਇਸ ਤੋਂ ਬਿਨਾਂ ਇੰਟਰਨੈਟ ਕੈਫੇ ਤੇ ਸੇਵਾ ਕੇਂਦਰ ਫਾਰਮ ਅਪਲਾਈ ਦਾ ਕੋਰਸ ਤੁਸੀਂ ਕਰਕੇ ਕੰਮ ਸਿੱਖ ਸਕਦੇ ਹੋ। YouTube course ਤੇ marketing, Instagram course, Facebook for business course, advance Excel the diploma, email marketing ਤੇ automation, Amazon sell, zero budget marketing, mega YouTube pack, all type loan, ਯਾਨੀ ਕਿ ਤੁਸੀਂ ਲੋਨ ਦਾ ਕੋਈ ਵੀ ਕੰਮ ਸਾਡੇ ਕੋਲ ਕਰਵਾ ਸਕਦੇ ਹੋ, ਲੋਨ ਦਾ ਬਿਜ਼ਨਸ ਕਰ ਸਕਦੇ ਹੋ। All type embassy work available, embassy ਦਾ ਸਾਰਾ ਕੰਮ ਤੁਸੀਂ ਸਾਡੇ ਕੋਲੋਂ ਕਰਵਾ ਸਕਦੇ ਹੋ। ਇਸ ਤੋਂ ਬਿਨਾਂ ਤੁਸੀਂ ਸਾਡੇ ਕੋਲੋਂ ਪੀਐਮ ਮੋਦੀ ਵਾਲਾ ਪੀਐਮਈਜੀਪੀ ਲੋਨ 35% ਸਬਸਿਡੀ ਤੇ ਵੀ ਅਪਲਾਈ ਕਰ ਸਕਦੇ ਹੋ। ਇੱਥੇ ਤੁਸੀਂ ਲੋਨ ਲੈ ਵੀ ਸਕਦੇ ਹੋ ਤੇ ਲੋਨ ਕਰਵਾਉਣ ਦਾ ਬਿਜ਼ਨਸ ਵੀ ਕਰ ਸਕਦੇ ਹੋ। ਇਸ ਤੋਂ ਬਿਨਾਂ ਤੁਸੀਂ ਸਾਡੇ ਕੋਲੋਂ ਇਨਕਮ ਟੈਕਸ ਰਿਟਰਨਾਂ ਭਰਵਾ ਸਕਦੇ ਹੋ ਤੇ ਵਹੀਕਲ ਇੰਸ਼ੋਰੈਂਸ ਕਰਵਾ ਵੀ ਸਕਦੇ ਹੋ, ਇੰਸ਼ੋਰੈਂਸ ਏਜੰਟ ਬਣ ਕੇ ਵੀ ਕੰਮ ਕਰ ਸਕਦੇ ਹੋ। ਹੋਰ ਜਾਣਕਾਰੀ ਲਈ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰੋ।